ਪੰਜਾਬ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ ਤਾਂ ਸਰਕਾਰ ਦੇ ਵੱਲੋਂ ਜਿਹੜੇ ਜਿਹੜੇ ਮਹਿਕਮੇ ਜਿਸ ਜਿਸ ਮੰਤਰੀ ਨੂੰ ਦਿੱਤੇ ਗਏ ਸੀ, ਉਸ ਤੋਂ ਕੁਝ ਸਮਾਂ ਬਾਅਦ ਹੀ ਉਹ ਮਹਿਕਮਿਆਂ ਦੇ ਵਿੱਚ ਫੇਰਬਦਲ ਕੀਤੀ ਗਈ ਸੀ। ਜਿਵੇਂ ਕਿ ਪਹਿਲਾਂ ਸਿਹਤ ਮੰਤਰਾਲੇ ਦੀ ਜ਼ਿੰਮੇਵਾਰੀ ਚੇਤਨ ਸਿੰਘ ਜੌੜਾ ਮਾਜਰਾ ਨੂੰ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਸਿਹਤ ਮੰਤਰਾਲਾ ਪਟਿਆਲਾ ਤੋਂ ਵਿਧਾਇਕ ਡਾਕਟਰ ਬਲਬੀਰ ਸਿੰਘ ਸਿੱਧੂ ਦੇ ਕੋਲੇ ਚਲਾ ਗਿਆ ਸੀ। ਤੇ ਹੁਣ ਫੇਰ ਪੰਜਾਬ ਸਰਕਾਰ ਦੇ ਵੱਲੋਂ ਇਹ ਜਿਹੜੇ ਮੰਤਰਾਲੇ ਨੇ, ਇਹਨਾਂ ਦੇ ਵਿੱਚ ਇੱਕ ਫੇਰਬਦਲ ਕੀਤੀ ਗਈ ਹੈ। ਕੋਈ ਬਹੁਤੀ ਵੱਡੀ ਫੇਰਬਦਲ ਨਜ਼ਰ ਨਹੀਂ ਆ ਰਹੀ, ਪਰ ਹਾਲਾਂਕਿ ਅਮਨ ਅਰੋੜਾ ਨੂੰ ਇੱਕ ਵੱਡਾ ਝਟਕਾ ਲੱਗਿਆ, ਕਿਉਂਕਿ ਅਮਨ ਅਰੋੜਾ ਦੇ ਕੋਲੇ ਜਿਹੜਾ ਹਾਊਸਿੰਗ ਤੇ ਅਰਬਨ ਡਿਵੈਲਪਮੈਂਟ ਦਾ ਮਹਿਕਮਾ ਸੀ, ਉਹ ਹੁਣ ਅਮਨ ਅਰੋੜਾ ਦੇ ਕੋਲੋਂ ਭਗਵੰਤ ਮਾਨ ਜੀ ਕੋਲੇ ਚਲਾ ਗਿਆ। ਜੀ ਹਾਂ, ਸੀਐਮ ਭਗਵੰਤ ਮਾਨ ਦੇ ਕੋਲੇ ਹਾਊਸਿੰਗ ਤੇ ਅਰਬਨ ਡਿਵੈਲਪਮੈਂਟ ਦਾ ਜਿਹੜਾ ਅਹੁਦਾ ਆ, ਉਹ ਚਲਾ ਗਿਆ। ਜ਼ਿਕਰਯੋਗ ਹੈ ਕਿ ਜਿਹੜੇ ਅਹੁਦੇਦਾਰਾਂ ਦੇ ਅਹੁਦਿਆਂ ਦੇ ਵਿੱਚ ਫੇਰਬਦਲ ਕੀਤੀ ਗਈ ਹੈ, ਉਹਨਾਂ ਦੇ ਨਾਮ ਇਸ ਪ੍ਰਕਾਰ ਨੇ: ਸੀਐਮ ਭਗਵੰਤ ਮਾਨ, ਮੀਤ ਹੇਅਰ, ਚੇਤਨ ਸਿੰਘ ਜੌੜਾ ਮਾਜਰਾ, ਅਮਨ ਅਰੋੜਾ, ਅਨਮੋਲ ਗਗਨਮਾਨ ਅਤੇ ਲਾਲਜੀਤ ਭੁੱਲਰ। ਹਾਲਾਂਕਿ ਬਾਕੀ ਜਿਹੜੇ ਮੰਤਰਾਲੇ ਨੇ, ਉਹਨਾਂ ਦੇ ਵਿੱਚ ਕੋਈ ਬਾਹਲੀ ਵੱਡੀ ਫੇਰਬਦਲ ਨਹੀਂ ਕੀਤੀ ਗਈ, ਪਰ ਜਿਹੜੀ ਵੱਡੀ ਫੇਰਬਦਲ ਹੈ ਉਹ ਅਮਨ ਅਰੋੜੇ ਦੇ ਮੰਤਰਾਲੇ ਦੇ ਵਿੱਚ ਕੀਤੀ ਗਈ ਹੈ, ਜੋ ਕਿ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਦਾ ਜਿਹੜਾ ਮੰਤਰਾਲਾ ਆ, ਉਹ ਭਗਵੰਤ ਮਾਨ ਜੀ ਕੋਲੇ ਚਲਾ ਗਿਆ ਹੈ। ਤੇ ਦੂਜੇ ਪਾਸੇ ਇਨਫੋਰਮੇਸ਼ਨ ਐਂਡ ਪਬਲਿਕ ਰਿਲੇਸ਼ਨ ਦਾ ਮੰਤਰਾਲਾ, ਜਿਹੜਾ ਕਿ ਪਹਿਲਾਂ ਅਮਨ ਅਰੋੜਾ ਦੇ ਕੋਲ ਸੀ, ਹੁਣ ਉਹ ਚੇਤਨ ਸਿੰਘ ਜੌੜਾ ਮਾਜਰਾ ਦੇ ਕੋਲੇ ਚਲਾ ਗਿਆ ਹੈ। ਦੱਸ ਦਈਏ ਕਿ ਹੁਣ ਅਮਨ ਅਰੋੜਾ ਦੇ ਕੋਲੇ New and Renewable Resources, Printing and Stationery, Governance Reforms, Removal of Governance, Employee Generation of Training, ਇਹ ਸਭ ਅਹੁਦੇ ਨੇ ਜਿਹੜੇ ਅਮਨ ਅਰੋੜਾ ਦੇ ਕੋਲੇ ਨੇ। ਤੇ ਬਾਕੀ ਜਿਹੜੇ ਨਾਮ ਗਿਣਾਏ ਗਏ ਨੇ, ਉਹਨਾਂ ਨਾਮਾਂ ਦੇ ਵਿੱਚ ਕੋਈ ਬਾਹਲੀ ਵੱਡੀ ਫੇਰ ਬਦਲ ਹੈ ਅਹੁਦਿਆਂ ਦੇ ਵਿੱਚ ਨਹੀਂ ਕੀਤੀ ਗਈ। ਫਿਲਹਾਲ ਅਮਨ ਅਰੋੜਾ ਨੂੰ ਲੈ ਕੇ ਇੱਕ ਵੱਡੀ ਫੇਰ ਬਦਲ ਹੈ ਜਿਹੜੀ ਪੰਜਾਬ ਸਰਕਾਰ ਦੇ ਵੱਲੋਂ ਨਜ਼ਰ ਆ ਰਹੀ ਹੈ। Bureau report, live Tej channel, Patiala.